ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਉੱਠਦੇ ਆ ਰਾਤ ਨੂੰ ਉਹ।
ਸੰਧੂ ਆਏ ਹੈ ਔਰ ਨਾਲ ਉਹਨਾਂ ਦੇ ਪੋਤੇ ਜਗਸਾਨ ਸੰਧੂ ਤੇ ਜਸਮਨ ਸੰਧੂ। ਨੰਗਲ ਅੰਬੀਆਂ ਬਾਰੇ ਸੰਦੀਪ ਦੇ ਸੁਪੁੱਤਰ ਪੁੱਜਿਆ, ਇੱਕ ਵਾਰੀ ਤਾੜੀਆਂ ਮਾਰ ਲਓ। ਗਲੇਡੀਏਟਰ ਦੇ ਸੁਪੁੱਤਰ ਆਏ ਹੈ, ਨਾਲ ਕੁਲਵੀਰ ਸਿੰਘ ਜੀ ਹਿਰ, ਸ਼ੀਰਾ ਫਰਾਂਸ ਜੀ, ਸਵਰਨ ਸਿੰਘ ਜੀ ਸੰਧੂ, ਸਮੁੱਚੀ ਟੀਮ ਜਿਹੜੀ ਇਸ ਵੇਲੇ ਨਾਲ ਹੈ। ਜਗਸਾਂਝ ਤੇ ਜਸਮਨ ਇਹ ਛੋਟੇ ਗਲੈਡੀਏਟਰ ਨੇ ਅੱਜ ਪੁੱਜੇ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ ਜ਼ੋਰਦਾਰ ਉਸ ਮਹਾਨ Kabaddi ਖਿਡਾਰੀ ਦੇ ਸੁਪੁੱਤਰ ਜਿਹੜੇ ਗਰਾਊਂਡ ਦੇ ਵਿੱਚ ਆ ਗਏ ਹੈ। ਜਿਹੜਾ ਇਨਸਾਨ ਆਪਣੀ ਜ਼ਿੰਦਗੀ Kabaddi ਲੇਖੇ ਲਾ ਗਿਆ, Kabaddi ਲਈ ਕੁਰਬਾਨੀ ਕਰ ਗਿਆ, ਸੰਦੀਪ ਨੰਗਲ ਅੰਬੀਆਂ ਉਹਦੇ ਪੁੱਤਰ ਪੁੱਜਿਆ ਕੁਲਵੀਰ ਸਿੰਘ ਸ਼ੀਰਾ ਫਰਾਂਸ, ਨਾਲ ਸੰਦੀਪ ਦੇ ਫਾਦਰ ਸਾਹਿਬ ਸਰਦਾਰ ਸਵਰਨ ਸਿੰਘ ਜੀ ਸੰਧੂ ਆਏ ਹੈ, ਗੁਰਜੀਤ ਸੰਧੂ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਹੈ। ਸੰਦੀਪ Kabaddi ਦਾ ਉਹ ਖਿਡਾਰੀ ਜਿਹਨੇ ਇੰਗਲੈਂਡ ਲਈ ਤਗੜੀ Kabaddi ਖੇਡੀ, ਜਿਹਨੇ ਦੁਨੀਆ ਦੀਆਂ ਟੌਪ ਦੀਆਂ ਕਲੱਬਾਂ ਲਈ Kabaddi ਖੇਡੀ ਔਰ ਕਹਿੰਦੇ ਖੇਡ Kabaddi ਲਈ ਆਪਣੀ ਜ਼ਿੰਦਗੀ ਲੇਖੇ ਲਾ ਗਿਆ ਸੰਦੀਪ ਨੰਗਲ ਅੰਬੀਆਂ, ਉਸ ਮਹਾਨ Kabaddi ਖਿਡਾਰੀ ਦੇ ਜਿਹੜੇ ਪੁੱਤਰ ਨੇ, ਸਪੁੱਤਰ ਨੇ ਗਰਾਊਂਡ ਦੇ ਵਿੱਚ ਆਏ ਹੈ। ਔਰ ਸੁੱਖੀ ਬੈਂਸ ਉਹਨਾਂ ਦਾ, ਮੱਘਰ ਉਹਨਾਂ ਦਾ, ਸੱਤੇ ਭਾਜੀ ਉਹਨਾਂ ਦਾ, ਪਿੰਦੇ ਉਹਨਾਂ ਦਾ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਜਿਹੜਾ ਮਾਨ ਸਨਮਾਨ ਕੀਤਾ ਜਾਵੇਗਾ,
ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੇ ਰਹਿੰਦੀ ਦੁਨੀਆ ਤੱਕ ਆਵਾਜ਼ ਰੱਖਣਗੇ। ਇੱਕ ਸੰਧੂ ਹੁੰਦਾ ਸੀ, ਲੋਕੀ ਯਾਦ ਰੱਖਣਗੇ।
ਉਹਨਾਂ ਦੇ ਸ਼ੌ ਫਰੰਟ ਵਾਲਿਆਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਦੀਪਕ ਉੱਪਲ ਸਾਡਾ ਵੀਰ, ਸੰਦੀਪ ਦਾ ਮਿੱਤਰ, ਸਾਰਿਆਂ ਦਾ ਇੱਕ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਸੰਦੀਪ ਨੰਗਲ ਅੰਬੀਆਂ Kabaddi ਕਲੱਬ ਟੈਲਫੋਰਡ ਦੇ ਵੱਲੋਂ ਕੀਤਾ ਜਾਣਾ ਹੈ। ਫੈਡਰੇਸ਼ਨ ਦੇ ਨੁਮਾਇੰਦੇ ਕੁਲਵੰਤ ਸੰਘਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਕੰਮਾ ਔਜਲਾ ਜੀ, ਬਲਜਿੰਦਰਾ ਭਿੰਡਰ ਜੀ, ਸੁਰਿੰਦਰ ਮਾਨਕੋਣੀ, ਸਾਰੀਆਂ ਸ਼ਖਸੀਅਤਾਂ ਜਿਹੜੀਆਂ ਉਹ ਨਾਲ ਆਉਣੀਆਂ। ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਸੱਤੀ ਜੀ ਔਰ ਸਮੁੱਚੀ ਟੀਮ ਜਿਹੜੀ ਇਸ ਵੇਲੇ ਸੰਦੀਪ ਨੰਗਲ ਅੰਬੀਆਂ ਖੇਡ ਮੈਦਾਨ ਦੇ ਵਿੱਚ ਆ ਗਈ ਹੈ। ਸਾਰਾ ਪਰਿਵਾਰ ਗੁਰਜੀਤ ਸੰਧੂ ਦੇ ਹੈ, ਬੇਟੀਆਂ ਉਹ ਵੀ ਪੁੱਜੀਆਂ ਨੇ। ਸਾਰਾ ਪਰਿਵਾਰ ਜਿਹੜਾ ਹੈ ਮੇਰੇ ਵੀਰੋ Kabaddi ਨੂੰ ਸਮਰਪਿਤ ਹੈ। ਨੰਗਲ ਅੰਬੀਆਂ ਦਾ ਕੱਪ, ਮੇਜਰ ਲੀਗ Kabaddi ਫੈਡਰੇਸ਼ਨ, ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਅੱਜ ਵੀ ਪਰਿਵਾਰ ਨਿਭਾ ਰਿਹਾ ਸੰਦੀਪ ਦੇ ਜਾਣ ਤੋਂ ਬਾਅਦ। ਬਹੁਤ ਬਹੁਤ ਧੰਨਵਾਦ। ਸੰਦੀਪ ਨੰਗਲ ਅੰਬੀਆਂ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਇੱਕ ਸੰਧੂ ਹੁੰਦਾ ਸੀ, ਲੋਕੀ ਯਾਦ ਰੱਖਣਗੇ। ਇੱਕ ਸੰਧੂ ਹੁੰਦਾ ਸੀ, ਲੋਕੀ ਯਾਦ ਰੱਖਣਗੇ। ਜੋ ਖੇਡ Kabaddi ਲਈ ਸੰਦੀਪ ਕਰ ਗਿਆ, ਉਹ ਹਰ ਇੱਕ ਨੇ ਨਹੀਂ ਮੇਰੇ ਵੀਰੋ ਕਰਨਾ। ਸਮੁੱਚੀ England Kabaddi ਫੈਡਰੇਸ਼ਨ, ਸ਼ੀਰਾ ਸ਼ਮੀਪੁਰ ਜੀ ਪ੍ਰਧਾਨ, ਸੱਤਾ ਮਠੱਡਾ ਜੀ, ਸਾਰੀਆਂ ਸ਼ਖਸੀਅਤਾਂ ਇਸ ਵੇਲੇ ਨਾਲ ਨੇ। ਇਧਰ ਮਾਨ ਸਨਮਾਨ ਸੰਦੀਪ ਦਾ ਇਹ ਮਾਨ ਸਨਮਾਨ ਹੈ, ਜਗਸਾਨ ਸੰਧੂ, ਜਸਮਨ ਸੰਧੂ ਔਰ ਇਹ ਮਾਨ ਸਨਮਾਨ ਜਿਹੜਾ ਸਮੁੱਚੀ ਟੀਮ ਦੇ ਨਾਲ। ਬੱਗੇ ਪਿੰਡ ਵਾਲਾ ਮੰਗੀ ਨਾਲ ਹੈ। ਰਵੀ ਕਹਿੰਦੇ ਕੈਨੇਡਾ ਕੱਪ ਦਾ ਬੈਸਟ ਖਿਡਾਰੀ ਵੀ ਇਸ ਸਾਲ ਪੁੱਜਿਆ ਸਾਹੋਕੇ ਵਾਲਾ, ਸਨੀ ਵਰਗੇ, ਰਮਨੇ ਵਰਗੇ ਖਿਡਾਰੀ, ਸਮੁੱਚੀ ਟੀਮ ਜਿਹੜੀ ਇਸ ਵੇਲੇ ਨਾਲ ਹੈ। ਕੁਲਵੰਤ ਸਿੰਘ ਜੀ ਚੱਠਾ ਉਹ ਵੀ ਪੁੱਜੇ ਹੋਏ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਲਵਿੰਦਰ ਸਿੰਘ ਜੀ ਚੱਠਾ ਢੰਡੋਵਾਲ ਵਾਲੇ, ਬਹੁਤ ਵੱਡੀਆਂ ਸ਼ਖਸੀਅਤਾਂ ਇਸ ਵੇਲੇ ਇਹ ਯਾਦਗਾਰੀ ਤਸਵੀਰ ਦੇ ਵਿੱਚ ਨਾਲ ਨੇ। ਗੋਲਡੀ ਜੀ ਸਾਹਨੇਵਾਲ ਵਾਲੇ ਵੀ ਪੁੱਜ ਗਏ ਹੈ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ। ਇੱਕ ਵਾਰੀ ਤਾੜੀਆਂ ਸੰਦੀਪ ਦੇ ਨਾਂ ਤੇ ਫੇਰ ਮਾਰ ਦਿਓ ਦਰਸ਼ਕ ਵੀਰੋ।
ਹਾਂ, ਤਾੜੀਆਂ ਵਾਜੀਆਂ ਨੇ, ਤਾੜੀਆਂ ਵਾਜੀਆਂ ਨੇ। ਸੰਦੀਪ ਦਾ ਸੁਪਨਾ ਹੁੰਦਾ ਸੀ ਵੀ ਇੰਗਲੈਂਡ ਦੇ ਵਿੱਚ ਵੀ ਅਸੀਂ ਵੱਡੀ ਟੀਮ ਉਤਾਰਨੀ ਆ। ਇਹ ਸੁੱਖੀ ਬੈਂਸ ਹੋਣਾਂ ਨੇ, ਅੰਕਲ ਬਲਵਿੰਦਰ ਸਿੰਘ ਜੀ ਚੱਠੇ ਹੋਣਾਂ ਨੇ ਸਾਬਤ ਕਰ ਦਿੱਤਾ ਵੀ ਉਹਦੇ ਨਾਲ ਪਿਆਰ ਸੀ ਤੇ ਪਿਆਰ ਰਹੂਗਾ ਚੋਟੀ ਦੇ ਨਾਲ।
ਵੱਡੀ ਟੀਮ ਜਿਹੜੀ ਵੱਡੀ ਟੀਮ ਇਸ ਸੀਜ਼ਨ ਦੇ ਵਿੱਚ ਬਣੀ ਹੈ। ਸਾਡੇ ਸ਼ੀਰਾ ਜੀ, ਉਹਨਾਂ ਦਾ ਧੰਨਵਾਦ ਹੈ।
ਹਾਂਜੀ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ। Kabaddi ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।